Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਪਿੱਤਰ ਸਾਡੇ ਘਰ ਦੇ ਸਭ ਤੋਂ ਪਹਿਲੇ ਦੇਵਤਾ ਹੁੰਦੇ ਹਨ ਅਤੇ ਪੂਜਾ ਦੇ ਅਧਿਕਾਰੀ ਵੀ। ਕਈ ਲੋਕ ਇਹ ਸਮਝਦੇ ਹੋਣਗੇ ਕਿ ਪੂਜਾ ਦੇ ਅਧਿਕਾਰੀ ਕੇਵਲ ਭਗਵਾਨ ਗਣੇਸ਼ ਹਨ, ਹਾਲਾਂਕਿ ਸਾਰੀਆਂ ਪੂਜਾਵਾਂ ਵਿੱਚ ਭਗਵਾਨ ਗਣੇਸ਼ ਦਾ ਨਾਮ ਲਿਆ ਜਾਂਦਾ ਹੈ। ਉਹ ਵਿਘਨ ਹਰਤਾ ਵੀ ਕਹੇ ਜਾਂਦੇ ਹਨ। ਪਰ ਜਦੋਂ ਅਸੀਂ ਪਰਿਵਾਰ ਦੀ ਗੱਲ ਕਰੀਏ ਤਾਂ ਸਾਡੇ ਘਰ ਦੇ ਪਿੱਤਰ ਉਹੀ ਸਾਡੇ ਘਰ ਦੇ ਸਭ ਤੋਂ ਪਹਿਲੇ ਦੇਵਤਾ ਹਨ। ਜਿਵੇਂ ਕਿ ਅਸੀਂ ਭਗਵਾਨ ਤੋਂ ਪਹਿਲਾਂ ਮਾਪਿਆਂ ਦਾ ਨਾਮ ਲੈਂਦੇ ਹਾਂ, ਤਿਵੇਂ ਹੀ ਪਿੱਤਰਾਂ ਦਾ ਵੀ ਆਦਰ ਕਰਨਾ ਚਾਹੀਦਾ ਹੈ। ਕਈ ਵਾਰ ਪਿੱਤਰ ਨਾਰਾਜ਼ ਹੋ ਜਾਂਦੇ ਹਨ। ਨਿਸ਼ਾਨੀ ਵਜੋਂ ਘਰ ਵਿੱਚ ਲੜਾਈ ਝਗੜੇ, ਕੰਮਾਂ ਦੇ ਵਿੱਚ ਰੁਕਾਵਟਾਂ, ਬਿਮਾਰੀਆਂ, ਨੌਕਰੀ ਜਾਂ ਵਿਆਹ ਦੇ ਵਿੱਚ ਰੁਕਾਵਟ ਦੇ ਰੂਪ ਵਿੱਚ ਇਹ ਤੁਹਾਨੂੰ ਦੱਸਦੇ ਹਨ। ਪਰ ਪਿੱਤਰ ਕਦੇ ਵੀ ਮੌਤ ਵਰਗੀ ਸਜ਼ਾ ਨਹੀਂ ਦਿੰਦੇ। ਉਹ ਸਿਰਫ ਸੰਕੇਤ ਦਿੰਦੇ ਹਨ ਕਿ ਤੁਸੀਂ ਉਹਨਾਂ ਦੀ ਸੇਵਾ ਕਰੋ, ਭੋਗ ਪ੍ਰਸ਼ਾਦ ਦਿਓ, ਪੂਜਾ ਪਾਠ ਕਰੋ। ਜਦੋਂ ਪਿੱਤਰ ਨਾਰਾਜ਼ ਹੋ ਜਾਂਦੇ ਹਨ ਤਾਂ ਕੋਈ ਵੀ ਦੇਵਤਾ ਤੁਹਾਡੇ ਘਰ ਵਿੱਚ ਨਹੀਂ ਆਉਂਦਾ। ਤੁਸੀਂ ਕਿੰਨੀ ਵੀ ਪੂਜਾ ਕਰ ਲਵੋ, ਕੋਈ ਲਾਭ ਤੁਹਾਨੂੰ ਨਹੀਂ ਮਿਲਦਾ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਪਿੱਤਰਾਂ ਦਾ ਸਥਾਨ ਤੁਸੀਂ ਆਪਣੇ ਘਰ ਵਿੱਚ ਕਿਵੇਂ ਬਣਾ ਸਕਦੇ ਹੋ ਤੇ ਕਿੱਥੇ ਬਣਾ ਸਕਦੇ ਹੋ, ਤੇ ਉਹ ਵੀ ਬਿਨਾਂ ਕਿਸੇ ਵੱਡੇ ਖਰਚੇ ਦੇ ਇਹ ਕਾਰਜ ਘਰ ਵਿੱਚ ਕੀਤਾ ਜਾ ਸਕਦਾ ਹੈ। ਇਹ ਸਭ ਕਾਰਜ ਪੂਰੇ ਕਰਨ ਵਾਸਤੇ ਤੁਹਾਨੂੰ ਕੁਝ ਸਮੱਗਰੀ ਦੀ ਲੋੜ ਪਵੇਗੀ। ਉਹ ਸਮੱਗਰੀ ਹੈ ਅੱਧਾ ਕਿਲੋ ਗਾਂ ਦਾ ਕੱਚਾ ਦੁੱਧ, ਪੰਜਾਹ ਗ੍ਰਾਮ ਇੰਦਰਜੌਂ ਪੰਸਾਰੀ ਕੋਲੋਂ ਮਿਲ ਜੇਗੀ, ਪੰਜਾਹ ਗ੍ਰਾਮ ਪਤਾਸੇ, ਪੰਜ ਗ੍ਰਾਮ ਛੋਟੀ ਇਲਾਇਚੀ, ਪੰਜ ਗ੍ਰਾਮ ਹਲਦੀ, ਸੌ ਗ੍ਰਾਮ ਗੰਗਾ ਜਲ ਸੌ ਐਮ ਐਲ ਅਤੇ ਦੋ ਸੌ ਗ੍ਰਾਮ ਖੰਡ, ਅੱਧੀ ਬਾਲਟੀ ਪਾਣੀ। ਜਿੱਥੇ ਜ਼ਰੂਰਤ ਹੋਵੇ ਉੱਥੇ ਗੰਗਾ ਜਲ ਮਿਕਸ ਕਰ ਸਕਦੇ ਹੋ। ਇੱਕ ਕਲਾਵਾ ਮੋਲੀ ਜਿਹੜੀ ਹੁੰਦੀ ਹੈ, ਇੱਕ ਨਵਾਂ ਸਫੇਦ ਗਮਛਾ। ਇਹ ਤੁਸੀਂ ਸਾਰਾ ਸਮਾਨ ਲੈ ਲੈਣਾ ਹੈ। ਜਿਸ ਥਾਂ ਉੱਤੇ ਪਿੱਤਰਾਂ ਨੂੰ ਬਿਠਾਉਣਾ ਹੈ ਉਹ ਥਾਂ ਸਾਫ਼ ਹੋਵੇ, ਉਹ ਥਾਂ ਬਾਥਰੂਮ ਜਾਂ ਗੰਦਗੀ ਵਾਲੀ ਥਾਂ 'ਤੇ ਨਾ ਹੋਵੇ। ਪਿੱਤਰਾਂ ਦਾ ਜਿਹੜਾ ਮੂੰਹ ਹੈ ਉਹ ਉੱਤਰ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਇਹ ਕਦੋਂ ਕਰਨਾ ਚਾਹੀਦਾ ਹੈ? ਇਹ ਕਿਰਿਆ ਸੰਧਿਆ ਦੇ ਸਮੇਂ ਸ਼ਾਮ ਨੂੰ ਯਾਨੀ ਕਿ ਕਰਨੀ ਚਾਹੀਦੀ ਹੈ। ਅਮਾਵਸਿਆ ਜਾਂ ਐਤਵਾਰ ਸਭ ਤੋਂ ਸ਼ੁਭ ਦਿਨ ਮੰਨੇ ਜਾਂਦੇ ਹਨ। ਇਸ ਨੂੰ ਕ ਜਿਹੜਾ ਸਥਾਨ ਬਣਾਉਣ ਦੀ ਵਿਧੀ ਹੈ, ਉਹ ਜੋ ਸਮੱਗਰੀ ਤੁਹਾਨੂੰ ਦਿੱਤੀ ਗਈ ਹੈ ਲਿਖ ਕੇ ਉੱਪਰ ਬੋਲ ਕੇ, ਉਸ ਨੂੰ ਮਿਕਸੀ ਵਿੱਚ ਪੀਸ ਲਵੋ। ਫਿਰ ਉਹ ਮਿਸ਼ਰਣ ਅੱਧੀ ਬਾਲਟੀ ਪਾਣੀ ਵਿੱਚ ਪਾ ਲ ਪਾ ਦਿਓ ਅਤੇ ਪੰਜ ਗਿਲਾਸ ਪਾਣੀ ਵਿੱਚ ਮਿਲਾ ਕੇ ਉਸ ਨਾਲ ਨਹਾ ਲਓ।
ਨਹਾਉਣ ਤੋਂ ਪਹਿਲਾਂ ਆਪਣੇ ਪਿੱਤਰਾਂ ਦੇ ਨਾਮ ਲਓ। ਮੇਰੇ ਪਿਤਾ, ਦਾਦਾ, ਦਾਦੀ, ਭੈਣ, ਭਰਾ ਆਦਿ ਜਿੰਨੇ ਵੀ ਘਰ ਦੇ ਪਿੱਤਰ ਹਨ, ਮੈਂ ਤੁਹਾਡੀ ਅਰਧ ਕਰ ਰਿਹਾ ਹਾਂ। ਨਹਾਉਣ ਤੋਂ ਬਾਅਦ ਕਲਾਵਾ ਬੰਨੋ, ਸਥਾਨ 'ਤੇ ਸਫੇਦ ਗਮਛਾ ਪਾ ਦਿਓ, ਘਿਓ ਦਾ ਦੀਵਾ, ਧੂਪ, ਅਗਰਬੱਤੀ ਅਤੇ ਥੋੜ੍ਹਾ ਜਿਹਾ ਭੋਗ ਲਗਾਓ। ਲੌਂਗ, ਖੰਡ, ਪਾਣੀ, ਲੱਡੂ ਆਦਿ ਜਿਹੜਾ ਸਮਾਨ ਹੈ ਉਹ ਉੱਥੇ ਤੁਸੀਂ ਰੱਖ ਦਿਓ। ਗੁੜ, ਲੌਂਗ ਉਪਲੇ ਉੱਤੇ ਜਿਹੜੀ ਹੈ ਉਹਨੂੰ ਅੱਗ ਲਾ ਕੇ ਇਹਨੂੰ ਪਾ ਦਿਓ। ਗਾਂ ਦਾ ਉਪਲਾ ਲੈਣਾ, ਉਹਨੂੰ ਜਲਾਉਣਾ ਹੈ, ਉਹਦੇ ਉੱਤੇ ਗੁੜ ਅਤੇ ਲੌਂਗ ਜਿਹੜਾ ਹੈਗਾ ਉਹ ਪਾ ਕੇ ਉਹਨੂੰ ਜਗਾ ਦਿਓ। ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਉਸ ਸਥਾਨ ਨੂੰ ਸੁਸ਼ੋਭਿਤ ਕਰੋ, ਚਾਹੇ ਪੱਕਾ ਚਬੂਤਰਾ ਬਣਾਓ ਜਾਂ ਸਜਾਵਟ ਕਰੋ। ਦੁਬਾਰਾ ਲੱਡੂ ਦਾ ਭੋਗ ਲਗਾ ਕੇ ਪਰਿਵਾਰ ਵਿੱਚ ਵੰਡ ਦਿਓ। ਕਿਰਾਏ ਦੇ ਘਰ ਵਾਲਿਆਂ ਲਈ ਇਹ ਉਪਾਅ ਹੈਗਾ, ਉਹ ਤੁਸੀਂ ਕੀ ਕਰ ਸਕਦੇ ਹੋ? ਜੇ ਤੁਸੀਂ ਕਿਰਾਏ ਦੇ ਘਰ ਦੇ ਵਿੱਚ ਰਹਿੰਦੇ ਹੋ ਤਾਂ ਪਿੱਤਰਾਂ ਦੀ ਮੂਰਤੀ ਜਾਂ ਸਥਾਪਨਾ ਨਾਲ ਤੁਸੀਂ ਘਰ ਬਦਲਣ ਸਮੇਂ ਉਹਨਾਂ ਨੂੰ ਆਪਣੇ ਨਾਲ ਲੈ ਜਾ ਸਕਦੇ ਹੋ। ਜਿੱਥੇ ਵੀ ਰੱਖੋ, ਸਥਾਨ ਸਾਫ਼ ਹੋਵੇ ਅਤੇ ਉੱਤਰ ਦਿਸ਼ਾ ਵੱਲ ਹੋਵੇ। ਅਮਾਵਸ ਵਾਲੇ ਦਿਨ ਹਰ ਅਮਾਵਸ ਨੂੰ ਇਹ ਕਿਰਿਆ ਤੁਸੀਂ ਕਰਨੀ ਹੈ, ਨਹਾਉਣਾ ਹੈ, ਦੀਵਾ, ਭੋਗ, ਧੂਪ ਜਗਾਉਣੀ ਹੈ। ਇਸ ਨਾਲ ਪਿੱਤਰ ਸ਼ਾਂਤ ਹੋ ਜਾਂਦੇ ਹਨ, ਪਿੱਤਰ ਦੋਸ਼ ਦੂਰ ਹੋ ਜਾਂਦੇ ਹਨ, ਤੁਹਾਡੇ ਸੁਪਨਿਆਂ ਵਿੱਚ ਪਿੱਤਰ ਦਰਸ਼ਨ ਦੇ ਸਕਦੇ ਹਨ ਅਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਇਹ ਤਰੀਕਾ ਸਾਡੀ ਆਪਣੀ ਅਜਮਾਈ ਹੋਈ ਰੀਤ ਹੈ। ਇਹ ਗੁਪਤ ਗਿਆਨ ਹੁੰਦੇ ਹਨ ਜੋ ਸਿੱਧ ਹੋਣ ਤੋਂ ਬਾਅਦ ਹੀ ਦੱਸੇ ਜਾਂਦੇ ਹਨ। ਅਸੀਂ ਇਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤਾਂ ਜੋ ਹੋਰ ਵੀ ਲੋਕਾਂ ਨੂੰ ਇਸ ਦਾ ਲਾਭ ਮਿਲ ਸਕੇ। ਜੇਕਰ ਤੁਸੀਂ ਪਹਿਲੀ ਵਾਰ ਰੰਗ ਫਕੀਰੀ ਦੇ ਚੈਨਲ ਤੇ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਕਿਸੇ ਵੀ ਵੀਡੀਓ ਨੂੰ ਤੁਸੀਂ ਲਾਈਕ ਕਰਦੇ ਹੋ ਜਾਂ ਨਹੀਂ ਕਰਦੇ, ਇਹ ਤੁਹਾਡੇ ਆਪ ਦੀ ਇੱਛਾ ਹੈ, ਪਰ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੋ ਜਾਣਕਾਰੀ ਅਸੀਂ ਇਸ ਵੀਡੀਓ ਰਾਹੀਂ ਦੇ ਰਹੇ ਹਾਂ ਉਹ ਤੁਹਾਡੇ ਲਈ ਜ਼ਰੂਰ ਲਾਹੇਵੰਦ ਨਾ ਹੋਵੇ, ਪਰ ਤੁਹਾਡੇ ਦੁਆਰਾ ਕੀਤੇ ਗਏ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਦੀ ਜ਼ਿੰਦਗੀ ਬਦਲ ਸਕਦੀ ਹੈ।